ਮੈਡਮ, ਇਹ ਜਿਹੜਾ ਤੁਸੀਂ ਬੰਨ੍ਹ ਆ, ਅਠਾਸੀ ਦੇ ਵਿੱਚ ਮੈਂ ਇਸ ਬੰਨ੍ਹ ਦੇ ਉੱਤੇ ਚਾਰ ਦਿਨ ਲਗਾਤਾਰ ਬੈਠ ਕੇ ਗਿਆ, ਫਲੱਡ ਦੇ ਵਿੱਚ ਘਿਰ ਗਿਆ ਸੀਗਾ।
ਹਾਂਜੀ। ਓਕੇ।
ਉਸ ਵੇਲੇ ਜਿਹੜੀ ਇਸ ਬੰਨ੍ਹ ਦੀ ਉਚਾਈ ਸੀ ਪੰਦਰਾਂ ਤੋਂ ਅਠਾਰਾਂ ਅ, ਫੁੱਟ ਸੀਗੀ ਖੇਤਾਂ ਤੋਂ, ਜਿਹੜੀ ਇਸ ਵੇਲੇ ਢਾਈ ਤੋਂ ਤਿੰਨ ਫੁੱਟ ਰਹਿ ਗਈ ਆ।
ਠੀਕ ਹੈ ਜੀ। ਫੁੱਟ ਸੀਗੀ ਜੀ। ਓਕੇ।
ਬੰਨ੍ਹ ਨਾਮ ਦੀ ਚੀਜ਼ ਹੈ ਜਿਹੜੀ ਬਿਲਕੁਲ ਖਤਮ ਕਰ ਦਿੱਤੀ ਰੇਤ ਮਾਫੀਆ ਨੇ।
ਖਤਮ ਹੋ ਗਈ, ਬਿਲਕੁਲ ਬਿਲਕੁਲ। ਆ ਤਾਂ ਸੜਕ ਹੀ ਲੱਗਦੀ ਹੈ ਦੇਖ ਕੇ ਨਾ।
ਸਰਕਾਰਾਂ ਜਿਹੜੀਆਂ ਸਾਡਾ ਇਹਦੇ ਵੱਲ ਜਿਹੜਾ ਕੋਈ ਉਹਨਾਂ ਦੀ ਤਵੱਜੋ ਨਹੀਂ। ਅਸੀਂ ਪ- ਅ, ਕ- ਕੰਪਲੇਂਟਾਂ ਕਰ ਕਰਕੇ ਥੱਕ ਗਏ ਆ। ਸਾਡੇ ਕੋਲ ਬਕਾਇਦਾ ਪੂਰਾ ਰਿਕਾਰਡ ਪਿਆ ਕੰਪਲੇਂਟਾਂ ਦਾ।
ਓਕੇ। ਛੱਡਿਆ ਹੋਇਆ ਤੁਸੀਂ?
ਇਹ ਰਾਹ ਸੀ, ਅਸੀਂ ਆਪਣਾ ਛੱਡਿਆ ਹੈ।
ਕਿੰਨਾ?
ਇਹ ਅਸੀਂ ਡੇਢ ਡੇਢ ਗਜ ਦੋਹਾਂ ਪਾਸੇ ਤੋਂ ਜਿਹੜਾ ਰਸਤਾ ਜੀ, ਇਹ ਅਸੀਂ ਡੇਢ ਡੇਢ ਗਜ ਇੱਧਰ ਨੇ, ਡੇਢ ਗਜ ਇੱਧਰ ਨੇ, ਆਪਣੇ ਲੰਘ ਆਪਣੇ ਸਹੂਲਤ ਲਈ ਛੱਡਿਆ ਆ।
ਹੂੰ।
ਪਰ ਜਿਹੜੇ ਰੇਤੇ ਵਾਲੇ ਆ, ਉਹ ਧੱਕੇ ਨਾਲ ਸਾਡੇ ਤੋਂ ਇਹ ਰਸਤੇ ਦੇ ਵਿੱਚੋਂ ਦੀ ਅੱਗੇ ਉਹ ਲੰਘਾ ਲੰਘਾ ਕੇ ਲਿਜਾਂਦੇ ਰਹੇ ਆ।
ਠੀਕ ਹੈ। ਠੀਕ।
ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਅਹ, ਰਲਿਆ, ਪੁਲਿਸ ਵੀ ਨਾਲ ਰਲੀ ਆ ਜੀ, ਪ੍ਰਸ਼ਾਸਨ ਵੀ ਸਾਰਾ ਨਾਲ ਰਲਿਆ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ। ਠੀਕ।
ਹਾਂਜੀ।
ਹੂੰ।
ਬੰਨ ਤੁਸੀਂ ਬੰਨ ਤੋਂ ਦਸ ਪੰਦਰਾਂ ਖੇਤ ਜਿਹੜਾ ਸੀ ਦੂਰ ਚੱਲ ਰਿਹਾ ਸੀਗਾ, ਲੇਕਿਨ ਰੇਤ ਮਾਫੀਆ ਨੇ ਇੱਥੇ ਕੰਢੇ ਤੇ ਖੜ ਕੇ ਦਰਿਆ ਦੇ, ਜਿਵੇਂ ਜਿਵੇਂ ਦਰਿਆ ਦੇ ਕੰਢੇ ਤੇ ਖੜ ਕੇ ਮਾਈਨਿੰਗ ਕਰਦੇ ਗਏ, ਦਰਿਆ ਹੌਲੀ ਹੌਲੀ ਆਂਦਾ ਆਂਦਾ ਪਿਛਲੇ ਸਾਲ ਆ ਜਿਹੜੀ ਹੈਗੀ ਹੈ ਬੰਨ ਨੂੰ ਢਾਹ ਲੱਗ ਗਈ।
ਜੀ। ਹੂੰ ਹੂੰ। ਓਕੇ, ਠੀਕ ਹੈ।
ਬੰਨ ਨੂੰ ਢਾਹ ਲੱਗ ਗਈ ਤੇ ਇੱਥੇ ਦਿਨ ਰਾਤ ਕੰਮ ਚੱਲਿਆ ਇੱਕ ਮਹੀਨਾ ਦਿਨ ਰਾਤ ਕੰਮ ਚੱਲਿਆ ਤੇ ਫਿਰ ਇੱਥੇ ਜਿਹੜਾ ਸੀ ਇਹਦਾ ਬਚਾਅ ਕੀਤਾ ਗਿਆ ਪਿੰਡ ਵਾਸੀ ਔਰ ਜਿਹੜੀ ਹੈਗੀ ਆ ਸਾਡੇ ਮਰਹੂਮ ਜਿਹੜੇ ਹੈਗੇ ਆ ਸੰਤੋਖ ਸਿੰਘ ਚੌਧਰੀ ਜੀ, ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਦਿਨ ਰਾਤ ਇੱਥੇ ਕੰਮ ਚੱਲਿਆ ਤੇ ਤਾਂ ਸਾਡੇ ਧੁੱਸੀ ਬੰਨ ਦਾ ਬਚਾਅ ਹੋਇਆ, ਜਿਹਦੇ ਕਰਕੇ ਸਾਡੀਆਂ ਜ਼ਮੀਨਾਂ ਔਰ ਫਸਲਾਂ ਬਚੀਆਂ।
ਜੀ ਜੀ। ਹੂੰ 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 ਹੂੰ
ਅਗਰ ਅਸੀਂ ਜਾਗਰੂਕ ਨਾ ਹੁੰਦੇ, ਇਹਦੇ ਵਾਸਤੇ ਥੋੜਾ ਤਿਆਰ ਨਾ ਹੁੰਦੇ ਤੇ ਸਾਡੀਆਂ ਜ਼ਮੀਨਾਂ ਔਰ ਫਸਲਾਂ ਦੋਨੋਂ ਬਰਬਾਦ ਹੋ ਜਾਣੀਆਂ ਸੀ, ਸਿਰਫ ਇੱਕ ਮਾਈਨਿੰਗ ਦੀ ਗਲਤੀ ਨਾਲ, ਮਾਈਨਿੰਗ ਵਾਲਿਆਂ ਦੀ ਗਲਤੀ ਨਾਲ।
ਹੂੰ। ਅੱਛਾ ਸਰ, ਇੱਥੋਂ ਹਾਂ ਮਾਈਨਿੰਗ ਇੱਥੇ ਜਿਹੜੀ ਚੱਲਦੀ ਸੀਗੀ, ਉਹ ਕਿੰਨਾ ਕੁ ਚਿਰ ਮਾਈਨਿੰਗ ਇੱਥੇ ਚੱਲੀ ਔਰ ਕਿੰਨੀ ਕੁ ਮਤਲਬ ਕਿ ਉਹਨਾਂ ਨੇ ਇੱਥੋਂ ਦੀ ਅ, ਦਰਿਆ ਨੂੰ ਡੂੰਘਾ ਕਰ ਦਿੱਤਾ ਹੋਰ?
ਸਾਡੇ ਮੈਡਮ ਇਸ ਏਰੀਏ ਦੇ ਵਿੱਚ ਅੱਜ ਤੱਕ ਜਿਹੜਾ ਅਪਰੂਵਲ ਮਾਈਨਿੰਗ ਪੁਆਇੰਟ ਹੈ ਨਹੀਂ ਕਿਤੇ ਵੀ, ਲੇਕਿਨ ਮਾਈਨਿੰਗ ਜਿਹੜੀ ਪਿਛਲੇ ਪੰਦਰਾਂ ਸਾਲ ਤੋਂ ਹੋ ਰਹੀ ਆ, ਅਕਾਲੀ ਸਰਕਾਰ ਵੇਲੇ ਵੀ ਹੋਈ ਆ, ਕਾਂਗਰਸ ਸਰਕਾਰ ਵੇਲੇ ਵੀ ਹੋਈ ਆ, ਇਸ ਸਰਕਾਰ ਵੇਲੇ ਵੀ ਹੋਈ ਆ।
ਹੈ ਨੀਗਾ, ਠੀਕ ਹੈ। ਓਕੇ ਜੀ। ਓਕੇ। ਅੱਛਾ, ਜਿਹੜੇ ਇੱਥੇ ਠੇਕੇਦਾਰ ਬੈਠੇ ਹੁੰਦੇ ਸੀ, ਉਹ ਤਾਂ ਕਹਿ ਦਿੰਦੇ ਸੀ ਕਿ ਸਰਕਾਰੀ ਜਿਹੜਾ ਹੈ ਬੋਰਡ ਲਗਾਇਆ ਹੁੰਦਾ ਸੀ ਉਹਨਾਂ ਨੇ, ਉਹ ਕਹਿੰਦੇ ਸੀ ਸਰਕਾਰੀ ਮਾਈਨਿੰਗ ਹੈ, ਇਹਦੇ ਤੇ ਜੀ ਕਿਸੇ ਦਾ ਕੋਈ ਵੀ ਅ, ਰੋਲਾ ਨਹੀਂ ਹੈਗਾ, ਕੋਈ ਸਾਨੂੰ ਇੱਥੇ ਰੋਕ ਨਹੀਂ ਸਕਦਾ ਹੈਗਾ ਮਾਈਨਿੰਗ ਕਰਨ ਤੋਂ, ਫਿਰ ਫਿਰ ਵੀ ਮਾਈਨਿੰਗ ਚੱਲੀ ਜਾਂਦੀ ਸੀਗੀ।
ਬਿਲਕੁਲ ਜੀ, ਬਿਨਾਂ ਰੋਕ ਟੋਕ ਚੱਲਦੀ ਸੀ, ਦਿਨ ਰਾਤ ਚੱਲਦੀ ਸੀਗੀ।
ਤੇ ਉਹਨਾਂ ਉਹਨਾਂ ਸਮਿਆਂ ਦੇ ਵਿੱਚ ਅ, ਜਿਹੜੀ ਸਰਕਾਰ ਸੀਗੀ, ਉਹਨਾਂ ਦੇ ਨਾਲ ਤੁਹਾਡੀ ਉਸ ਵੇਲੇ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਕੁਛ
ਪ੍ਰਸ਼ਾਸਨ ਨਾਲ ਸਾਡੀ ਅਕਸਰ ਗੱਲ ਹੁੰਦੀ ਸੀ, ਐਸਡੀਐਮ ਆਪਣੇ ਸੌਰੀ ਡੀਐਸਪੀ ਫਿਲੌਰ ਸਾਨੂੰ ਹਰ ਹਫਤੇ ਇਸ ਤਰ੍ਹਾਂ ਬੁਲਾ ਲੈਂਦੇ ਸੀ ਜਿਵੇਂ ਅਸੀਂ ਇੱਥੇ ਦੇ ਮੁਜਰਮ ਹੁੰਨੇ ਆ, ਇਸ ਪਿੰਡ ਦੇ ਵਿੱਚ ਰਹਿ ਕੇ ਕੋਈ ਅਸੀਂ ਜੁਰਮ ਕਰ ਲਿਆ।
ਹੂੰ ਹੂੰ ਓਕੇ। ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਪਿਛਲੇ ਸਾਲ ਦੀ ਗੱਲ ਹੈ ਮੈਡਮ, ਤੇਈ ਦੀ ਤੇਈ ਦੀ ਗੱਲ ਹੈ।
ਪਿਛਲੇ ਹੀ ਸਾਲ ਦੀ ਗੱਲ ਹੈ। ਤਾਂ ਇਹਦੀ ਯਾਨੀ ਕਿ ਭਗਵੰਤ ਮਾਨ ਸਰਕਾਰ ਹੀ ਹੈ ਉਦੋਂ ਦੀ ਜਿਹੜੀ ਹੈ ਨਾ ਮੌਜੂਦਾ ਸਰਕਾਰ ਹੈ।
ਹਾਂਜੀ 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 ਬਿਲਕੁਲ।
ਠੀਕ ਹੈ। ਤੇ
ਮਾਫੀਆ ਦੇ ਪ੍ਰੈਸ਼ਰ ਦੇ ਅੰਡਰ ਜਿਹੜਾ ਸੀਗਾ ਉਹ ਪੁਲਿਸ ਪ੍ਰਸ਼ਾਸਨ ਇੰਨਾ ਸੀਗਾ ਕਿ ਸਾਨੂੰ ਮੁਜਰਮਾਂ ਦੀ ਤਰ੍ਹਾਂ ਜਿਹੜਾ ਸੀਗਾ ਉੱਥੇ ਹਰ ਹਫਤੇ ਜਿਹੜਾ ਸੀਗਾ ਡੀਐਸਪੀ ਫਿਲੌਰ ਬੁਲਾ ਲੈਂਦਾ ਸੀਗਾ।
ਹੂੰ
ਫਿਰ ਜਦੋਂ ਅਸੀਂ ਇਹ ਗੱਲ ਕਹੀ ਕਿ ਸਾਡਾ ਕੀ ਇਹ ਗੁਨਾਹ ਹੈ ਕਿ ਅਸੀਂ ਉਸ ਪਿੰਡ ਦੇ ਵਸਿੰਦੇ ਆ ਜਿਹੜਾ ਤੁਸੀਂ ਸਾਨੂੰ ਹਰ ਹਫਤੇ ਇੱਥੇ ਬੁਲਾ ਲੈਂਦੇ ਆ, ਤੇ ਜਦੋਂ ਅਸੀਂ ਇਸ ਤਰ੍ਹਾਂ ਦੇ ਕੋਈ ਸਵਾਲ ਕੀਤੇ ਜਾਂ ਫਿਰ ਮੈਂ ਇਹ ਗੱਲ ਕਹੀ ਕਿ ਤੁਹਾਡੇ ਕੋਲ ਕੀ ਅਪਰੂਵਲ ਪੁਆਇੰਟ ਜਿਹੜੇ ਹੈਗੇ ਆ ਉਹ ਸਾਨੂੰ ਦਿਖਾਓ, ਪੇਪਰ ਕਿੱਥੇ ਆ ਤੁਹਾਡੇ ਕੋਲ, ਕੀ ਰਸਤਾ ਸਾਡੇ ਪਿੰਡ ਦਾ ਤੁਹਾਡੀ ਮਾਈਨਿੰਗ ਪੁਆਇੰਟ ਨੂੰ ਲੱਗਦਾ ਆ, ਅਲਾਟ ਹੋਇਆ ਆ।
ਹੂੰ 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 ਹੂੰ
ਜਦੋਂ ਅਸੀਂ ਇਹ ਗੱਲਾਂ ਕੀਤੀਆਂ ਤੇ ਫਿਰ ਉਹ ਚੁੱਪ ਵੱਟ ਗਏ ਤੇ ਫਿਰ ਪਿੱਛੇ ਹਟ ਗਏ।
ਹੂੰ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਮਾਈਨਿੰਗ ਜਿਹੜੀ ਸੀ ਘਟਾ ਦਿੱਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੀਪੈਂਡੈਂਟ ਨਿਊਜ਼ ਵਰਲਡ ਦੇ ਨਾਲ, ਤਾਂ ਮੈਂ ਹਾਂ nishasharma। ਸੋ ਅੱਜ ਅਸੀਂ ਫਿਲੌਰ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਯਾਦ ਹੋਵੇਗਾ ਪਿਛਲੇ ਲੰਬੇ ਸਮੇਂ ਤੋਂ ਕਾਫੀ ਚੀਜ਼ਾਂ ਫਿਲੌਰ ਦੇ ਵਿੱਚ ਚੱਲ ਰਹੀਆਂ ਨੇ, ਜਿਸ ਦੇ ਵਿੱਚੋਂ ਮੇਨ ਚੀਜ਼ਾਂ ਨੇ ਨਸ਼ੇ ਔਰ ਮਾਈਨਿੰਗ ਨੂੰ ਲੈ ਕੇ। ਬਹਰਹਾਲ ਅਸੀਂ ਅੱਜ ਗੱਲ ਕਰਾਂਗੇ ਮਾਈਨਿੰਗ ਨੂੰ ਲੈ ਕੇ ਵੀ, ਔਰ ਤੁਸੀਂ ਬੰਦ ਦੇ ਉੱਤੇ ਜੋ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ ਉਸ ਨੂੰ ਲੈ ਕੇ ਵੀ, ਔਰ ਉਸ ਦੇ ਨਾਲ ਜੁੜੇ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਉਸ ਨੂੰ ਲੈ ਕੇ। ਸੇ ਜੇ ਅਸੀਂ ਗੱਲ ਕਰ ਲਈਏ ਕਿ ਇਹ ਸਾਰੀਆਂ ਚੀਜ਼ਾਂ ਕਾਫੀ ਮੀਡੀਆ ਦੇ ਵਿੱਚ ਹਾਈਲਾਈਟ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਉਸ ਦੇ ਬਾਵਜੂਦ ਵੀ ਇਹਨਾਂ ਦੇ ਉੱਤੇ ਕੰਮ ਕਿਉਂ ਨਹੀਂ ਹੋ ਰਿਹਾ? ਮੌਜੂਦਾ ਸਰਕਾਰ ਹਾਲਾਂਕਿ ਬਾਰ-ਬਾਰ ਬੜੇ ਵੱਡੇ ਵੱਡੇ ਦਾਅਵੇ ਜ਼ਰੂਰ ਕਰਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਕੰਮ ਕਰਦੇ ਹਾਂ ਔਰ ਲੋਕਾਂ ਦੇ ਵਿੱਚ ਵਿਚਰਦੇ ਹਾਂ, ਤੇ ਅੱਜ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਰਕਾਰਾਂ ਅਗਰ ਲੋਕਾਂ ਦੇ ਵਿੱਚ ਵਿਚਰ ਰਹੀਆਂ ਨੇ, ਉਹਨਾਂ ਦੀਆਂ ਪ੍ਰੋਬਲਮਸ ਨੂੰ ਸੁਣ ਰਹੀਆਂ ਨੇ, ਸੋਲਵ ਕਰ ਰਹੀਆਂ ਨੇ, ਤਾਂ ਫਿਰ ਆਹ ਨੌਬਤ ਕਿਉਂ ਆ ਰਹੀ ਹੈ? ਤੁਹਾਨੂੰ ਤਸਵੀਰਾਂ ਵੀ ਜ਼ਰੂਰ ਵਿਖਾਵਾਂਗੀ ਉਸ ਲੋਕੇਸ਼ਨ ਦੀਆਂ, ਉਸ ਜਗ੍ਹਾ ਦੀਆਂ ਜਿੱਥੇ ਤੁਸੀਂ ਬੰਨ ਦੇ ਉੱਤੇ ਲੋਕਾਂ ਨੂੰ ਜਿਹੜੀ ਪ੍ਰੋਬਲਮਸ ਆ ਰਹੀ ਹੈ, ਬੰਨ ਬਿਲਕੁਲ ਬੈਠਿਆ ਹੋਇਆ। ਹਾਲਾਂਕਿ ਪਿਛਲੇ ਗਏ ਸਮੇਂ ਦੇ ਵਿੱਚ ਮੈਂ ਤੁਹਾਨੂੰ ਕਈ ਵਾਰ ਉਹ ਤਸਵੀਰਾਂ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਸਪਸ਼ਟ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਮਾਈਨਿੰਗ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਬੰਨ ਦੇ ਉੱਤੇ ਜੋ ਪ੍ਰੋਬਲਮਸ ਹੁੰਦੀਆਂ ਨੇ, ਕਿਸ ਤਰ੍ਹਾਂ ਟਿੱਪਰ ਟਰਾਲੀਆਂ ਲੰਘਦੀਆਂ ਨੇ, ਲੋਕਾਂ ਨੂੰ ਬੇਹਨਾਕਾ ਪਰੇਸ਼ਾਨ ਕੀਤਾ ਜਾਂਦਾ, ਲੋਕਾਂ ਦੇ ਰਾਹ ਛੱਡੇ ਹੋਏ, ਸਰਕਾਰ ਦਾ ਕੋਈ ਰਾਹ ਨਾ ਹੁੰਦੇ ਹੋਏ ਵੀ ਲੋਕਾਂ ਨੂੰ ਸਫ਼ਰ ਕਰਨਾ ਪੈ ਰਿਹਾ। ਤਾਂ ਮੇਰੇ ਨਾਲ ਇਸ ਵੇਲੇ ਫਿਲੌਰ ਤੋਂ ਇੱਕ ਸ਼ਖਸ ਮੌਜੂਦ ਨੇ, ਇੰਟਰੋਡਕਸ਼ਨ ਉਹਨਾਂ ਦੇ ਨਾਲ ਤੁਹਾਡੀ ਜ਼ਰੂਰ ਕਰਵਾਵਾਂਗੇ ਔਰ ਪੂਰਾ ਮਾਮਲਾ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਤੋਂ। ਬਹੁਤ ਬਹੁਤ ਸਵਾਗਤ।
ਸਵਾਗਤ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਪਾਲ, ਮੈਂ ਸੇਲਕਿਆਣਾ ਨੀਅਰ ਫਿਲੌਰ ਦਾ ਵਾਸੀ ਹਾਂ ਔਰ ਇਸ ਸਮੇਂ ਮੈਂ ਫਿਲੌਰ ਸ਼ਹਿਰ 'ਚ ਰਹਿ ਰਿਹਾ ਵਾਂ। ਮੇਰੀ ਜ਼ਮੀਨ ਸੇਲਕਿਆਣਾ ਮੰਡ ਦੇ ਵਿੱਚ ਹੈਗੀ ਆ, ਜਿੱਥੋਂ ਕਿ ਸਾਡੇ ਨਜ਼ਦੀਕ ਇੱਕ ਕਰੀਬ ਤਿੰਨ ਦਹਾਕੇ ਹੋ ਚੱਲੇ, ਲਗਭਗ ਤਿੰਨ ਦਹਾਕੇ ਹੋ ਗਏ ਆ, ਜਿੱਥੋਂ ਮਾਈਨਿੰਗ ਹੋ ਰਹੀ, ਲਗਾਤਾਰ ਮਾਈਨਿੰਗ ਹੋ ਰਹੀ ਆ, ਤੇ ਜਿਹਦੇ ਕਰਕੇ ਜਿਹੜਾ ਆ ਸਾਨੂੰ ਬਹੁਤ ਪ੍ਰੋਬਲਮਾਂ ਆ ਰਹੀਆਂ ਹਨ, ਜਿਨ੍ਹਾਂ ਦੇ ਵਿੱਚੋਂ ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਸਾਡੇ ਜ਼ਮੀਨ ਦੇ ਬਿਲਕੁਲ ਨਾਲ ਬੰਨ ਨਾਮ ਦੀ ਚੀਜ਼ ਜਿਹੜੀ ਬਿਲਕੁਲ ਖਤਮ ਹੋ ਗਈ ਆ। ਔਰ ਇਸ ਮਸਲੇ ਨੂੰ ਲੈ ਕੇ ਮੈਂ ਪਿਛਲੇ ਤਿੰਨ ਸਾਲ ਤੋਂ, ਦੋ ਹਜ਼ਾਰ ਬਾਈ ਤੋਂ ਲਗਾਤਾਰ ਮੈਂ ਜਿਹੜੀਆਂ ਲੈਟਰਾਂ ਉਹ deputy commissioner Jalandhar, S D M Phillaur ਔਰ ਲੇਟੈਸਟ ਜਿਹੜੀ ਹੈਗੀ ਆ ਸਤਾਰਾਂ ਸੱਤ ਚੌਵੀ ਨੂੰ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਨੂੰ ਵੀ ਅਸੀਂ ਮਿਲ ਕੇ ਆਏ ਆ। ਪਹਿਲੀ ਜਿਹੜੀ ਲੈਟਰ ਹੈਗੀ ਆ ਉਹ ਨੌ ਛੇ ਦੋ ਹਜ਼ਾਰ ਬਾਈ ਨੂੰ ਡਿਪਟੀ ਕਮਿਸ਼ਨਰ ਜਲੰਧਰ ਦੇ ਆਫਿਸ ਅਸੀਂ ਭੇਜੀ ਸੀ, ਦਿੱਤੀ ਸੀ। ਜਦੋਂ ਅਸੀਂ ਐਪਲੀਕੇਸ਼ਨ ਦੇ ਕੇ ਆਏ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ, ਉਹਨਾਂ ਨੇ ਫਿਰ ਦੁਬਾਰਾ ਰਿਮਾਈਂਡਰ ਕਰਕੇ ਜਿਹੜਾ ਹੈਗਾ ਆ ਐਸਡੀਐਮ ਫਿਲੌਰ ਨੂੰ ਲੈਟਰ ਕੱਢਿਆ। ਇਹ ਲੈਟਰ ਜਿਹੜਾ ਕੱਢਿਆ ਹੈਗਾ ਆ ਉਹ ਪੰਜ ਛੇ ਦੋ ਹਜ਼ਾਰ ਤੇਈ ਨੂੰ, ਲਗਭਗ ਇੱਕ ਸਾਲ ਬਾਅਦ।
ਔਰ ਡਿਪਟੀ ਕਮਿਸ਼ਨਰ ਜਲੰਧਰ ਜਿਹੜੇ ਹੈਗੇ ਆ, ਉਹਨਾਂ ਨੇ ਐਸਡੀਐਮ ਫਿਲੌਰ ਨੂੰ ਸੱਤ ਦਿਨ ਦਾ ਟਾਈਮ ਦੇ ਕੇ ਇਹਦੇ ਤੇ ਜਿਹੜੀ ਸਾਰੀ ਕਾਰਵਾਈ ਕਰਕੇ ਤੇ ਸਾਨੂੰ ਜਿਹੜਾ ਆ ਉਹਨਾਂ ਨੇ ਕਿਹਾ ਸੀਗਾ ਵੀ ਇਹਦੇ ਤੇ ਦੱਸੋ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੋ ਵੀ ਹੈਗਾ ਇਹਦੇ ਤੇ ਕਰ, ਲੇਕਿਨ ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਜਦੋਂ ਅਸੀਂ ਐਸਡੀਐਮ ਫਿਲੌਰ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਫਿਲੌਰ ਆਫਿਸ ਹੈਗਾ, ਤੁਹਾਡੀ ਲੈਟਰ ਅਸੀਂ ਉਹਨਾਂ ਨੂੰ ਭੇਜ ਦਿੱਤੀ ਹੈ ਤੇ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ। ਜਦੋਂ ਅਸੀਂ ਉਹਨਾਂ ਨੂੰ ਮਿਲੇ ਤੇ ਉਹ ਕਹਿੰਦੇ ਜੀ ਤੁਹਾਡਾ ਹਲਕਾ ਜਿਹੜਾ ਹੈਗਾ ਆ ਡਿਸਟ੍ਰਿਕਟ ਜਲੰਧਰ ਦੇ ਵਿੱਚ ਆ, ਲੇਕਿਨ ਜਿਹੜਾ ਬੰਨ ਦਾ ਪਾਰਟ ਆ ਉਹ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਪੈਂਦਾ। ਜਦੋਂ ਅਸੀਂ ਇਹ ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਐਮਐਲਏ ਨਛੱਤਰਪਾਲ ਰਾਹੋਂ ਜੀ ਨੂੰ ਨਾਲ ਲੈ ਕੇ ਐਕਸੀਅਨ ਜਿਹੜੇ ਨਵਾਂ ਸ਼ਹਿਰ ਆ ਬੰਨ ਡਿਪਾਰਟਮੈਂਟ ਦੇ, ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਇਹ ਗੱਲ ਮੰਨੀ ਕਿ ਹਾਂ, ਫਿਲੌਰ ਦਾ ਔਰ ਜਿਹੜਾ ਨਵੇਂ ਸ਼ਹਿਰ ਦਾ ਏਰੀਆ ਮੇਰੇ ਕੋਲ ਹੀ ਹੈ ਤੇ ਮੈਂ ਕੱਲ ਬੰਦਾ ਭੇਜ ਕੇ ਤੁਹਾਡਾ ਜਿਹੜਾ ਹੈਗਾ ਅਸੀਂ ਉਹ ਦੇਖ ਲੈਂਦੇ ਕੀ ਉਹਦਾ ਹੋਣ ਵਾਲਾ ਹੈਗਾ। ਅਗਲੇ ਦਿਨ ਜੇਈ ਨਵਾਂ ਸ਼ਹਿਰ ਇਸ ਡਿਪਾਰਟਮੈਂਟ ਦਾ ਔਰ ਜੇਈ ਫਿਲੌਰ ਦੋਨੋਂ ਸਾਨੂੰ ਬੰਨ ਤੇ ਉਹਨਾਂ ਨੇ ਮਿਲਣ ਦਾ ਟਾਈਮ ਦਿੱਤਾ, ਗਏ, ਉਹਨਾਂ ਨੇ ਦੇਖਿਆ, ਸਿਚੁਏਸ਼ਨ ਦੇਖੀ, ਉਹ ਕਹਿੰਦੇ ਵੀ ਅਸੀਂ ਤੁਹਾਡਾ ਜਿਹੜਾ ਇਹ ਮਸਲਾ ਹੱਲ ਕਰਵਾ ਦਿੰਨੇ ਆ। ਲੇਕਿਨ ਦੋ ਮਹੀਨੇ ਬੀਤਣ ਤੋਂ ਬਾਅਦ ਜਦੋਂ ਕੋਈ ਕਾਰਵਾਈ ਨਹੀਂ ਹੋਈ, ਉਹਨਾਂ ਨੇ ਠੇਕੇਦਾਰਾਂ ਨੂੰ ਕਿਹਾ, ਜਿਹੜੇ ਕੋਈ ਮਾਈਨਿੰਗ ਵਾਲੇ ਸੀਗੇ, ਉਹਨਾਂ ਕੋਲ ਕੋਈ ਕੰਟੈਕਟ ਨੰਬਰ ਹੋਏਗਾ, ਉਹਨਾਂ ਨੇ ਬੰਨ ਦੇ ਟੌਪ ਤੇ ਹੈੱਡ ਦੇ ਉੱਤੇ ਜਿਹੜੇ ਸੀਗੇ ਦੋ ਚਾਰ ਟਰਾਲੀਆਂ ਮਿੱਟੀ ਦੀਆਂ ਪਵਾ ਦਿੱਤੀਆਂ, ਲੇਕਿਨ ਜਿੱਥੋਂ ਮੇਨ ਪੁਆਇੰਟ ਹੈ, ਜਿੱਥੋਂ ਸੇਲਕਿਆਣੇ ਨੂੰ ਰਸਤਾ ਉੱਤਰ ਰਿਹਾ ਹੈ ਬੰਨ ਤੋਂ, ਉਸ ਜਗ੍ਹਾ ਤੇ ਉੱਤੇ ਬਿਲਕੁਲ ਵੀ ਮਿੱਟੀ ਨਹੀਂ ਪਾਈ, ਜਿਹੜਾ ਕਿ ਇਸ ਵੇਲੇ ਸਾਡੀਆਂ ਜ਼ਮੀਨਾਂ ਤੋਂ ਦੋ ਤੋਂ ਢਾਈ ਫੁੱਟ ਦੀ ਉਚਾਈ ਆ ਬੰਨ ਦੀ। ਸਾਨੂੰ ਇਹ ਖਦਸ਼ਾ ਆ, ਡਰ ਆ ਕਿ ਜਿਵੇਂ ਅੱਜ ਕੱਲ੍ਹ ਹਿਮਾਚਲ ਦੇ ਵਿੱਚ ਬੱਦਲ ਫਟ ਰਹੇ ਆ ਔਰ ਇਸ ਵੇਲੇ ਜੋ ਹੈ ਬਿਆਸ ਦਰਿਆ ਦਾ ਲੈਵਲ ਵਧਿਆ ਹੋਇਆ ਆ, ਸਾਨੂੰ ਡਰ ਆ ਕਿ ਅਗਰ ਉਧਰ ਜਿਸ ਸਾਈਡ ਤੋਂ ਸਾਡੇ ਸਤਲੁਜ ਨਿਕਲ ਰਿਹਾ ਆ ਉਧਰ ਕੋਈ ਇਦਾਂ ਦੀ ਕੋਈ ਪ੍ਰੋਬਲਮ ਆ ਗਈ ਤੇ ਸਤਲੁਜ ਦੇ ਵਿੱਚ ਪਾਣੀ ਵੱਧ ਗਿਆ ਤਾਂ ਸਾਡੀਆਂ ਜ਼ਮੀਨਾਂ ਔਰ ਫਸਲਾਂ ਦੋਨੋਂ ਖਰਾਬ ਹੋ ਜਾਣਗੀਆਂ। ਅਸੀਂ ਬਿਲਕੁਲ ਛੋਟੇ ਛੋਟੇ ਜ਼ਿਮੀਂਦਾਰ ਹਾਂ, ਕੋਈ ਦੋ ਖੇਤ ਦਾ, ਕੋਈ ਤਿੰਨ ਖੇਤ ਦਾ ਮਾਲਕ, ਕੋਈ ਕਈ ਬਹੁਤ ਸਾਰੇ ਤਾਂ ਕੁਝ ਕੁਝ ਕਨਾਲਾਂ ਦੇ ਮਾਲਕ ਵੀ ਆ, ਤੇ ਸਾਡੀ ਜਿਹੜੀ ਸਰਕਾਰੀ ਦੁਆਰੇ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਲਾਸਟ ਜਿਹੜੀ ਹੈਗੀ ਆ, ਅਸੀਂ ਸੱਤਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਨੂੰ ਮਿਲੇ ਆ ਇਸੇ ਸਬੰਧ ਦੇ ਵਿੱਚ। ਜਦੋਂ ਸਾਡੀ ਐਕਸੀਅਨ ਨਵਾਂ ਸ਼ਹਿਰ ਨੇ ਸਾਡੀ ਕੋਈ ਗੱਲ ਦੇ ਉੱਤੇ ਕੋਈ ਕੰਮ ਨਹੀਂ ਕੀਤਾ, ਅਮਲ ਨਹੀਂ ਕੀਤਾ, ਫਿਰ ਅਸੀਂ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਨੂੰ ਮਿਲੇ ਆ। ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਕਿ ਕਹਿੰਦੇ ਤੁਹਾਡਾ ਕੰਮ ਹੋ ਜਾਏਗਾ, ਲੇਕਿਨ ਅੱਜ ਦੇਖ ਲਓ ਵੀ ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ, ਲੇਕਿਨ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅਸੀਂ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜੋ ਡੀਸੀ ਆਫਿਸ ਦੇ ਨਾਲ ਇੱਕ ਇਹਨਾਂ ਨੇ ਆਪਣਾ ਆਫਿਸ ਸਥਾਪਿਤ ਕੀਤਾ ਆ, ਅਸੀਂ ਉਹਦੇ ਵਿੱਚ ਵੀ ਐਪਲੀਕੇਸ਼ਨ ਦਿੱਤੀ ਆ, ਲੇਕਿਨ ਮਹੀਨੇ ਤੋਂ ਉੱਪਰ ਜਿਹੜਾ ਹੈਗਾ ਸਮਾਂ, ਕਰੀਬ ਡੇਢ ਮਹੀਨਾ ਹੋ ਗਿਆ ਆ, ਸਾਨੂੰ ਉਹਦੇ ਤੋਂ ਵੀ ਕੋਈ ਜਿਹੜਾ ਰਿਸਪੌਂਸ ਨਹੀਂ ਮਿਲਿਆ। ਸੋ ਅਸੀਂ ਇਸ ਕਰਕੇ ਹੁਣ ਮੀਡੀਆ ਦਾ ਸਹਾਰਾ ਲੈ ਕੇ ਸਰਕਾਰ ਤੱਕ ਇਹ ਗੱਲ ਜਿਹੜੀ ਪਹੁੰਚਾਉਣੀ ਚਾਹੁੰਦੇ ਆ ਵੀ ਸਾਡਾ ਜਿਹੜਾ ਹੈਗਾ ਆ ਇਹ ਤਕਰੀਬਨ ਅਗਰ ਇੱਕ ਵੀ ਜਗ੍ਹਾ ਤੋਂ ਬੰਨ ਜਿਹੜਾ ਹੈਗਾ ਆ, ਪਾਣੀ ਇੱਧਰ ਕ੍ਰਾਸ ਕਰ ਗਿਆ, ਬੰਨ ਟੁੱਟ ਗਿਆ, ਇਹ ਫਿਲੌਰ ਤੋਂ ਲੈ ਕੇ ਰਾਹੋਂ ਤੱਕ ਦਾ ਏਰੀਆ ਜਿਹੜਾ ਤੀਹ ਕਿਲੋਮੀਟਰ ਆ, ਇਹ ਪ੍ਰਭਾਵਿਤ ਹੋਊਗਾ, ਜਿਹਦੇ ਵਿੱਚ ਕਈ ਸਾਰੇ ਪਿੰਡ ਵੀ ਆਉਂਦੇ ਆ, ਦਰਜਨਾਂ ਦੇ ਕਰੀਬ, ਜਿਹੜੇ ਦਰਜਨ ਦੇ ਕਰੀਬ ਪਿੰਡ ਆਉਂਦੇ ਆ, ਉਹ ਸਾਰੇ ਜਿਹੜੇ ਆ ਤਹਿਸ ਨਹਿਸ ਹੋ ਜਾਣਗੇ। ਔਰ ਇਹ ਦੇਖ ਲਓ ਵੀ ਇਹ ਤਕਰੀਬਨ ਜਿਹੜਾ ਹੈਗਾ ਟੋਟਲ ਏਰੀਆ ਜੇ ਅਸੀਂ ਕਰ ਲਈਏ ਤਾਂ ਸੌ ਕਿਲੋਮੀਟਰ ਸਕੁਅਰ, ਸੌ ਕਿਲੋਮੀਟਰ ਦਾ ਏਰੀਆ ਇਹ ਬਣ ਜਾਂਦਾ ਹੈਗਾ ਆ। ਇੰਨਾ ਜਿਹੜਾ ਆ ਉਹ ਏਰੀਆ ਪ੍ਰਭਾਵਿਤ ਹੋਊਗਾ ਸਿਰਫ ਔਰ ਸਿਰਫ ਇੱਕ ਇਸ ਡਿਪਾਰਟਮੈਂਟ ਦੀ ਅਣਗਹਿਲੀ ਦੇ ਕਾਰਨ। ਅਸੀਂ ਇਹ ਅਪ- ਇਹ ਅਪੀਲ ਕੀਤੀ ਸੀਗੀ ਕਿ ਬੰਨ ਦੀ ਜਿਹੜੀ ਹੈਗੀ ਆ, ਜੋ ਵੀ ਨੁਕਸਾਨ ਹੋਇਆ ਆ, ਇਹਦੀ ਪੜਤਾਲ ਕੀਤੀ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਤੇ ਬੰਨ ਦੀ ਮੁਰੰਮਤ ਕੀਤੀ ਜਾਵੇ। ਅਸੀਂ ਪਿਛਲੇ ਤਿੰਨ ਸਾਲ ਤੋਂ ਇਸ ਚੀਜ਼ ਨੂੰ ਲੈ ਕੇ ਮੰਗ ਕਰ ਰਹੇ ਹਾਂ, ਲੇਕਿਨ ਇੱਕ ਵੀ ਕਿਸੇ ਉਹ ਸਾਡੇ ਕਰਮਚਾਰੀ ਨੇ ਸਾਡੀ ਬਾਂਹ ਨਹੀਂ ਫੜੀ ਔਰ ਸਾਡਾ ਮਸਲਾ ਐਜ਼ it is ਪਿਆ ਹੈ, ਜਿਉਂ ਦਾ ਤਿਉਂ ਪਿਆ।
ਅੱਛਾ, ਅ, ਅ, ਜਾਣਨਾ ਚਾਹਾਂਗੇ ਕਿ ਮੌਜੂਦਾ ਸਰਕਾਰ ਵੱਲੋਂ ਜਿਹੜੇ ਇੱਥੇ ਨੁਮਾਇੰਦੇ ਨੇ, ਅ, ਪ੍ਰੇਮ ਕੁਮਾਰ ਅ, ਜਿਹੜੇ ਪ੍ਰਿੰਸੀਪਲ ਹੈਗੇ ਨੇ, ਅ, ਉਹਨਾਂ ਦੇ ਹੱਥ ਸਾਰੀ ਅ, ਡੋਰ ਹੈਗੀ ਹੈ ਇਸ ਵੇਲੇ ਕਿ ਉਹ ਬਹੁਤ ਕੁਝ ਕਰ ਸਕਦੇ ਨੇ। ਅ, ਜਿਸ ਵੇਲੇ ਤਾਂ ਪਹਿਲੀਆਂ ਸਰਕਾਰਾਂ ਸੀਗੀਆਂ, ਉਸ ਵੇਲੇ ਦੀ ਗੱਲ ਵੀ ਤੁਸੀਂ ਰੱਖੀ ਕਿ ਉਸ ਵੇਲੇ ਵੀ ਕੁਝ ਨਹੀਂ ਕੀਤਾ ਗਿਆ, ਲੇਕਿਨ ਇਸ ਵੇਲੇ ਤਾਂ ਹੁਣ ਢਾਈ ਸਾਲ ਤੋਂ ਉੱਤੇ ਦਾ ਸਮਾਂ ਬੀਤਣ ਜਾ ਰਿਹਾ, ਅ, ਦੁਬਾਰਾ ਵੀ ਇਲੈਕਸ਼ਨ ਹੋ ਹਟੀ ਹੈ, ਹੁਣ ਫੇਰ ਦਾਅਵੇ ਕੀਤੇ ਜਾ ਰਹੇ ਨੇ ਤੇ ਹੱਲ ਕੋਈ ਨਜ਼ਰ ਨਹੀਂ ਆ ਰਿਹਾ। ਇਸ ਬਾਬਤ ਪ੍ਰੇਮ ਕੁਮਾਰ ਜੀ ਨਾਲ ਤੁਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ ਹੈ ਕਿ ਇਸ ਇਸ ਨੂੰ ਲੈ ਕੇ ਕੋਈ ਅ, ਅ, ਮੁਸ਼ਤੈਦੀ ਦੇ ਨਾਲ ਕੋਈ ਕੰਮ ਕਰਨ ਦੀ ਕੋਈ ਕਮਿਟਮੈਂਟ ਉਹਨਾਂ ਨੇ ਦਿੱਤੀ ਜਾਂ ਕੋਈ ਉਹਨਾਂ ਨੇ ਗੱਲਬਾਤ ਅੱਗੇ ਤੋਰੀ ਹੈ ਜਾਂ ਸੁਣੀ ਹੀ ਨਹੀਂ?
ਅਸੀਂ ਅੱਜ ਤੋਂ ਕਰੀਬ ਸਾਡਾ ਦੋ ਸਾਲ ਪਹਿਲਾਂ ਮਾਈਨਿੰਗ ਜਿਹੜੇ ਸੀਗੇ ਮਾਈਨਿੰਗ ਵਾਲੇ, ਉਹਨਾਂ ਦੇ ਕਰਿੰਦਿਆਂ ਔਰ ਸਾਡੇ ਦਰਮਿਆਨ ਜਿਹੜੀ ਸੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੜਾਈ ਹੋਈ, ਝਗੜਾ ਹੋਇਆ।
ਬਹੁਤ ਬਹੁਤ ਜ਼ਿਆਦਾ ਖਿਲ ਰਿਹਾ ਸੀਗਾ ਉਦੋਂ, ਜਦੋਂ ਪਿੰਡ ਦੇ ਬੰਦਿਆਂ ਨੂੰ ਮਾਰਿਆ ਕੁੱਟਿਆ ਵੀ ਸੀ ਤੇ ਝੂਠੇ ਪਰਚੇ ਵੀ ਉਹਨਾਂ ਦੇ ਪੈ ਗਏ ਸੀ।
ਬਿਲਕੁਲ ਬਿਲਕੁਲ। ਅਸੀਂ ਉਸ ਦਰਮਿਆਨ ਜਿਹੜੀ ਸਾਡੇ ਕੋਲ ਵੀਡੀਓ ਸੀਗੀ, ਅਸੀਂ ਮੁੱਖ ਮੰਤਰੀ ਜੀ ਦੇ WhatsApp ਤੇ ਅਸੀਂ ਸੈਂਡ ਕਰ ਦਿੱਤੀ ਤੇ ਉਸ ਦਰਮਿਆਨ ਜਿਹੜਾ ਸੀਗਾ ਸ਼ਾਇਦ ਇਹਨਾਂ ਨੂੰ ਇਹ ਪ੍ਰੇਮ ਅਹ, ਕੁਮਾਰ ਜੀ ਨੂੰ ਸ਼ਾਇਦ ਕੋਈ ਫੋਨ ਆਇਆ ਹੋਵੇਗਾ, ਕਿਵੇਂ ਹੋਇਆ, ਤੇ ਇਹਨਾਂ ਨੂੰ ਜਦੋਂ ਫੋਨ ਆਇਆ, ਇਹਨਾਂ ਨੇ ਸਾਨੂੰ ਜਿਹੜੀ ਸ਼ਿਕਾਇਤ ਕਰਤਾ ਧਿਰ ਸੀ ਉਹਨੂੰ ਨਾਲ ਲਏ ਬਿਨਾਂ ਜਾ ਕੇ ਇਹਨਾਂ ਨੇ ਜਿਹੜਾ ਸੀਗਾ ਉੱਥੋਂ ਵੀਡੀਓ ਜਿਹੜੀ ਸੀ ਲਾਈਵ ਹੋ ਕੇ ਦੱਸ ਦਿੱਤਾ ਕਿ ਇੱਥੇ ਕੋਈ ਮਾਈਨਿੰਗ ਨਹੀਂ ਹੋ ਰਹੀ।
ਜਦ ਕਿ ਮਾਈਨਿੰਗ ਜਿਹੜੀ ਹੈਗੀ ਉਹ ਪਿਛਲੇ ਦੋ ਤਿੰਨ ਮਹੀਨੇ ਜਿਹੜਾ ਹੁਣ ਮਾਈਨਿੰਗ ਬੰਦ ਹੋਈ ਆ, ਜਦ ਕਿ ਮਾਈਨਿੰਗ ਜਿਹੜੀ ਲਗਾਤਾਰ ਚੱਲ ਰਹੀ ਆ।
ਉਸ ਵੇਲੇ ਕੋਈ ਪਿੰਡ ਦੇ ਵਿੱਚੋਂ ਦੀ ਟਰਾਲੀਆਂ ਜਿਹੜੀਆਂ ਮਾਈਨਿੰਗ ਦੀਆਂ ਲੰਘਦੀਆਂ ਸੀਗੀਆਂ, ਜਿਸ ਨੂੰ ਲੈ ਕੇ ਪਿੰਡ ਵਾਲਿਆਂ ਨੇ ਇਤਰਾਜ਼ ਕੀਤਾ ਸੀਗਾ ਜਦੋਂ ਇਹ ਝਗੜਾ ਹੋਇਆ ਸਾਰਾ?
ਪਿੰਡ ਦੇ ਵਿੱਚੋਂ ਉਸ ਦਰਮਿਆਨ ਜਿਹੜੀਆਂ ਟਰਾਲੀਆਂ ਲੰਘਣੀਆਂ ਬੰਦ ਹੋ ਗਈਆਂ, ਲੇਕਿਨ ਸਾਡੇ ਪਿੰਡ ਦੇ ਸਿਵੇ ਸਿਵਿਆਂ ਦੇ ਵਿੱਚੋਂ ਦੀ ਲੰਘਾ ਕੇ ਇੱਕ ਕਿਸੇ ਦੀ ਜ਼ਮੀਨ, ਜਿਹੜਾ ਕੋਈ ਇਹਨਾਂ ਦਾ ਮਾਈਨਿੰਗ ਵਾਲਿਆਂ ਦਾ ਹੀ ਨਾਲ ਦਾ ਕੋਈ ਬੰਦਾ ਹੈਗਾ ਆ, ਉਹਨਾਂ ਨੇ ਉਹ ਜ਼ਮੀਨ ਠੇਕੇ ਤੇ ਲਈ ਹੋਈ ਆ ਤੇ ਉਹਦੇ ਵਿੱਚ ਦੀ ਲੰਘਾ ਕੇ ਜਿਹੜੀ ਆ ਉਹ ਪਿੰਡ ਦੇ ਬਾਹਰੋਂ ਬਾਹਰ ਜਿਹੜੇ ਆ ਕਰ ਰਹੇ ਆ, ਲੇਕਿਨ ਪਿੰਡ ਦੇ ਵਿੱਚੋਂ ਤਾਂ ਨਹੀਂ ਲੰਘਾ ਰਹੇ। ਮੇਰੇ ਗੱਲ ਕਰਨ ਤੋਂ ਭਾਵ ਇਹ ਸੀਗਾ ਕਿ ਪ੍ਰੇਮ ਕੁਮਾਰ ਜੀ ਨੂੰ ਵੀ ਇਸ ਮਾਮਲੇ ਦੇ ਬਾਰੇ ਸਾਰੀ ਜਾਣਕਾਰੀ ਹੈ, ਲੇਕਿਨ ਇਹਦੇ ਦਰਮਿਆਨ ਸਾਡੀ ਕੋਈ ਜਿਹੜੀ ਆ ਸੁਣਵਾਈ ਕਿਤੇ ਵੀ ਨਹੀਂ ਹੋਈ ਤੇ ਸਾਡਾ ਜਿਹੜਾ ਮਸਲਾ ਉਹ ਨਹੀਂ ਹੱਲ ਹੋਇਆ।
ਹੁਣ ਜੋ ਮੌਜੂਦਾ ਕੰਡੀਸ਼ਨ ਅਸੀਂ ਦੇਖੀ ਹੈ ਉਸ ਵੇਲੇ ਸਪੌਟ ਦੇ ਉੱਤੇ ਅੱਜ ਜਾ ਕੇ, ਤੁਸੀਂ ਜਿਹੜੀ ਸਾਰੀ ਚੀਜ਼ਾਂ ਦਸੀਆਂ, ਜਿਹੜੀ ਕੰਡੀਸ਼ਨ ਦਾ ਤੁਹਾਨੂੰ ਡਰ ਹੈ ਜੋ ਹੋ ਸਕਦੀ ਹੈ ਆਉਣ ਵਾਲੇ ਸਮੇਂ 'ਚ, ਕਿਉਂਕਿ ਮੀਂਹ ਪੈਣੇ ਸ਼ੁਰੂ ਹੋ ਗਏ ਨੇ ਔਰ ਪਿੱਛੇ ਜਿਹੜੀ ਉਹ ਬਾੜ੍ਹ ਵੀ ਕਈ ਥਾਵਾਂ ਦੇ ਉੱਤੇ ਆਈ ਹੋਈ ਹੈ ਔਰ ਕਈ ਥਾਵਾਂ ਦੇ ਉੱਤੇ ਜਿਹੜੀ ਉਹ ਓਵਰਫਲੋ ਹੋਇਆ ਹੋ ਚੁੱਕਿਆ ਪਾਣੀ, ਉਹ ਜੇ ਪਾਣੀ ਛੱਡਦੇ ਨੇ ਤਾਂ ਸਭ ਤੋਂ ਪਹਿਲਾਂ ਨੁਕਸਾਨ ਇਧਰੋਂ ਦੀ ਕਿੱਥੋਂ ਦੀ ਸ਼ੁਰੂ ਹੋਊਗਾ, ਕਿੰਨੇ ਕੁ ਪਿੰਡ ਪ੍ਰਭਾਵਿਤ ਹੋ ਜਾਣਗੇ?
ਸਭ ਤੋਂ ਪਹਿਲਾਂ ਜਿਹੜੇ ਜ਼ਮੀਨ ਦੇ ਜਿਹੜੀ ਸਾਡੀ ਮੂਹਰੇ ਆ ਰਹੀ ਆ, ਸਾਡੀ ਆਪਣੀ ਜ਼ਮੀਨ ਮੂਹਰੇ ਆ ਰਹੀ ਹੈ ਪਰਸਨਲ ਜਿਹੜੀ ਹੈਗੀ ਆ, ਚਲੋ ਨੁਕਸਾਨ ਤਾਂ ਸਾਰਿਆਂ ਦਾ ਹੀ ਹੋਏਗਾ, ਲੇਕਿਨ ਸਭ ਤੋਂ ਮੂਹਰੇ ਜਿਹੜਾ ਹੈਗਾ ਨੁਕਸਾਨ ਉਹ ਸਾਡਾ ਹੋਏਗਾ।
ਕਿੰਨੇ ਕਿੰਨੇ ਕੁ ਖੇਤ, ਕਿੰਨੇ ਕੁ ਲੋਕਾਂ ਦੀ ਜ਼ਮੀਨ ਹੈਗੀ ਉੱਥੇ ਨਾਲ ਬੰਦ ਨਾਲ ਲੱਗਦੀ, ਜਿਹਦੇ ਬਾਰੇ ਤੁਸੀਂ ਦੱਸਿਆ ਕਿ ਸਾਡੀ ਜ਼ਮੀਨ ਹੈ, ਉੱਥੋਂ ਸਰਕਾਰੀ ਰਾਹ ਨਹੀਂ ਹੈਗਾ, ਲੇਕਿਨ ਅਸੀਂ ਆਪਾਂ ਇੱਕ ਦੂਜੇ ਨੂੰ ਰਾਹ ਦਿੱਤੇ ਹੋਏ ਨੇ, ਤਾਂ ਉੱਥੋਂ ਹੀ ਟਿੱਪਰ ਲੰਘਦੇ ਨੇ ਸਾਰੇ ਜਿਹੜੇ ਮਾਈਨਿੰਗ ਹੁੰਦੀ।
ਅੱਜ ਤੱਕ ਸੇਲਕਿਆਣਾ ਦੇ ਏਰੀਏ ਦੇ ਵਿੱਚ ਜਿਹੜਾ ਆ ਸਰਕਾਰ ਦੇ ਵੱਲੋਂ ਕੋਈ ਵੀ ਅਪਰੂਵਲ ਮਾਈਨਿੰਗ ਨਹੀਂ, ਲੇਕਿਨ ਇਹਦੇ ਬਾਵਜੂਦ ਵੀ ਮਾਈਨਿੰਗ ਚੱਲ ਰਹੀ ਆ, ਪ੍ਰਸ਼ਾਸਨ ਦੀ ਸ਼ਹਿ ਤੇ ਚੱਲ ਰਹੀ ਆ। ਤੇ ਅਗਰ ਜੇ ਅਸੀਂ ਉਹਦਾ ਕੋਈ ਵਿਰੋਧ ਕਰਦੇ ਆ ਤਾਂ ਸਾਡੇ ਖਿਲਾਫ ਜਿਹੜਾ ਪ੍ਰਸ਼ਾਸਨ ਖੜਾ ਹੁੰਦਾ ਆ। ਆ ਕਰੀਬ ਜਿਹੜੇ ਹੈਗੇ ਆ ਕੋਈ ਛੇ ਮਹੀਨੇ ਪਹਿਲਾਂ ਤੱਕ ਜਿਹੜਾ ਸੀ ਆਪਣੇ ਐਸਡੀਐਮ ਆਪਣੇ ਸੌਰੀ ਡੀਐਸਪੀ ਆਫਿਸ ਜਿਹੜਾ ਸੀਗਾ, ਉਹ ਹਰ ਹਫਤੇ ਸਾਨੂੰ ਉੱਥੋਂ ਬੁਲਾ ਲੈਂਦਾ ਸੀ ਜਿਵੇਂ ਅਸੀਂ ਕੋਈ ਪਿੰਡ ਵਾਸੀ ਮੁਜਰਮ ਹੋਈਏ। ਜਦੋਂ ਮੈਂ ਇਹ ਸਵਾਲ ਕੀਤਾ ਫਿਰ ਡੀਐਸਪੀ ਸਾਹਿਬ ਨੂੰ ਕਿ ਕੀ ਸਾਡਾ ਇਹ ਕਸੂਰ ਹੈ ਕਿ ਅਸੀਂ ਉਸ ਪਿੰਡ ਦੇ ਵਾਸੀ ਆ, ਅਸੀਂ ਜੇ ਨਹੀਂ ਲੰਘਣ ਦੇਣਾ ਪਿੰਡ ਦੇ ਵਿੱਚੋਂ ਦੀ ਤਾਂ ਨਹੀਂ ਲੰਘਣ ਦੇਣਾ, ਜੇ ਉਹ ਰਸਤਾ ਸਾਡਾ ਆਪਣਾ ਪਰਸਨਲ ਆ ਅਸੀਂ ਨਹੀਂ ਲੰਘਣ ਦੇਣਾ ਤੇ ਨਹੀਂ ਲੰਘਣ ਦੇਣਾ। ਜਿੱਥੋਂ ਮਾਈਨਿੰਗ ਜਦੋਂ ਮਾਈਨਿੰਗ ਇੱਕ ਪੁਆਇੰਟ ਮਾਈਨਿੰਗ ਪੁਆਇੰਟ ਜਦੋਂ ਅਪਰੂਵਲ ਕੀਤਾ ਜਾਂਦਾ ਹੈ, ਉਹਦੇ ਨਾਲ ਉਹਨੂੰ ਬਕਾਇਦਾ ਰਸਤਾ ਵੀ ਜਿਹੜਾ ਅਲਾਟ ਹੁੰਦਾ ਆ। ਜਦੋਂ ਮੈਂ ਇਹ ਕੁਐਸਚਨ ਕੀਤਾ ਜੀ ਸਾਨੂੰ ਦੱਸੋ ਕਿ ਅਪਰੂਵਲ ਪੁਆਇੰਟ ਤੁਹਾਡਾ ਕਿਹੜਾ ਕਿਹੜਾ ਨੰਬਰ, ਕਿਹੜਾ ਕਿਹੜਾ ਖਸਰਾ ਨੰਬਰ ਕੀ ਹੈਗਾ ਆ ਤੇ ਸਾਨੂੰ ਦਿਓ। ਤੇ ਜਦੋਂ ਮੈਂ ਇਹ ਸਵਾਲ ਕੀਤੇ ਤੇ ਫਿਰ ਡੀਐਸਪੀ ਸਾਹਿਬ ਬੋਲੇ ਨਹੀਂ, ਅਸੀਂ ਫਿਰ ਉੱਠ ਕੇ ਆ ਗਏ। ਇਹ ਸਾਨੂੰ ਥੋੜਾ ਧਮਕੀਆਂ ਦਿੰਦੇ ਸੀਗੇ, ਉਦੋਂ ਸ਼ਾਇਦ ਸੀਗੇ ਅੱਤਰੀ ਸਾਹਿਬ ਸੀਗੇ ਸ਼ਾਇਦ, ਤੇ ਇਹ ਕਹਿੰਦੇ ਕੋਈ ਗੱਲ ਨਹੀਂ, ਫਿਰ ਸਰਕਾਰ ਜੇ ਚਲਾਉਣਾ ਚਾਹੂਗੀ ਤਾਂ ਚਲਾ ਲਊਗੀ। ਅਸੀਂ ਕਿਹਾ ਕੋਈ ਗੱਲ ਨਹੀਂ, ਸਰਕਾਰ ਸਾਡੇ ਤੋਂ ਬਾਹਰ ਨਹੀਂ ਚੱਲੀ, ਸਰਕਾਰ ਸਾਡੀ ਬਣਾਈ ਹੋਈ ਸਰਕਾਰ ਆ, ਲੋਕਾਂ ਦੀ ਬਣਾਈ ਹੋਈ ਸਰਕਾਰ ਆ।
ਤੇ ਉਸ ਤੋਂ ਬਾਅਦ ਸਾਨੂੰ ਵੈਸੇ ਡੀਐਸਪੀ ਆਫਿਸ ਤਾਂ ਨਹੀਂ ਕਦੀ ਬੁਲਾਇਆ, ਲੇਕਿਨ ਸਾਡੀ ਜਿਹੜੀ ਮਾਈਨਿੰਗ ਵਾਲਿਆਂ ਨਾਲ ਤੂੰ ਤੂੰ ਮੈਂ ਮੈਂ ਉਹ ਜਿਹੜੀ ਹੁੰਦੀ ਹੀ ਰਹਿੰਦੀ ਆ, ਅਕਸਰ ਹੁੰਦੀ ਰਹਿੰਦੀ ਆ।
ਦੁਬਾਰਾ ਸ਼ੁਰੂ ਹੋ ਜਾਣੀ ਹੈ ਥੋੜੇ ਕੁ ਦਿਨਾਂ ਤੱਕ ਫਿਰ।
ਹਾਂ, ਬਸ ਹੁਣ ਸਾਨੂੰ ਫੇਰ ਖਦਸ਼ਾ ਹੈਗਾ ਕਿ ਸਰਕਾਰ ਨੇ ਵੀ ਸਾਡੀ ਬਾਂਹ ਨਹੀਂ ਫੜੀ ਹੈਗੀ, ਇੱਕ ਮਹੀਨਾ ਰਹਿੰਦਾ ਆ, ਉਸ ਤੋਂ ਬਾਅਦ ਮਾਈਨਿੰਗ ਫਿਰ ਸ਼ੁਰੂ ਹੋਏਗੀ ਤੇ ਸਾਡੀ ਫਿਰ ਤੂੰ ਤੂੰ ਮੈਂ ਮੈਂ ਹੋਏਗੀ। ਸੋ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਹੈਗੀ ਇਸ ਪ੍ਰੋਬਲਮ ਨੂੰ ਸਮਝਿਆ ਜਾਵੇ ਔਰ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਬੰਨ੍ਹ ਦੀ ਜਿਹੜੀ ਆ ਰਿਪੇਅਰ ਪਹਿਲ ਦੇ ਆਧਾਰ ਤੇ ਕੀਤੀ ਜਾਵੇ।
ਅੱਛਾ, ਜਿਹੜਾ ਤੁਸੀਂ ਰਾਹ ਛੱਡਿਆ ਆ ਉਹ ਕਿੰਨਾ ਕੁ ਆਪਾਂ ਉਹਨੂੰ ਕਹਿ ਸਕਦੇ ਹਾਂ, ਜੇ ਆਪਾਂ ਉਹਨੂੰ ਨਾਪੀਏ ਕਿਲੋਮੀਟਰ ਦੇ ਹਿਸਾਬ ਨਾਲ, ਕਿੰਨੇ ਲੋਕਾਂ ਨੇ ਜਿਹੜੀ ਉੱਥੇ ਬੰਨ ਵਾਲੇ ਪਾਸੇ ਤੁਹਾਡੇ ਖੇਤ ਨੇ, ਉੱਧਰ ਜਾਣ ਨੂੰ ਤੁਹਾਡਾ ਰਾਹ ਕਿੰਨਾ ਕੁ ਹੈ ਜਿਹੜਾ ਛੱਡਿਆ ਹੋਇਆ?
ਮੈਡਮ, ਉਹ ਰਸਤਾ ਜਿਹੜਾ ਹੈਗਾ ਆ ਕਾਗਜ਼ਾਂ ਦੇ ਵਿੱਚ ਸਿਰਫ ਡੇਢ ਕਿਲੋਮੀਟਰ ਆ, ਜਦ ਕਿ ਧੁੱਸੀ ਬੰਨ੍ਹ ਦਾ ਜਿਹੜਾ ਹੈਗਾ ਆ ਡਿਸਟੈਂਸ ਉਹ ਤਿੰਨ ਕਿਲੋਮੀਟਰ ਆ। ਸਿਲਕਿਆਣਾ ਪਿੰਡ ਤੋਂ ਧੁੱਸੀ ਬੰਨ੍ਹ ਤਿੰਨ ਕਿਲੋਮੀਟਰ ਆ, ਜਿਹਦੇ ਵਿੱਚ ਅਸੀਂ ਕੋਈ ਸੱਤ ਕੁ ਖੇਤ ਦਾ ਜਿਹੜਾ ਰਸਤਾ ਉਹ ਅਸੀਂ ਮੁੱਲ ਲਿੱਤਾ ਹੋਇਆ ਸਾਰਿਆਂ ਨੇ ਰਲ ਕੇ। ਬਾਕੀ ਅਸੀਂ ਸੈਂਟਰ ਵੱਟ ਤੋਂ ਡੇਢ ਕਰਮ ਇੱਕ ਸਾਈਡ, ਡੇਢ ਕਰਮ ਦੂਜੀ ਸਾਈਡ ਤੋਂ ਜਿਹੜਾ ਲੈ ਕੇ ਉਹ ਅਸੀਂ ਛੱਡਿਆ ਹੋਇਆ ਹੈ ਆਪਣੇ ਵਰਤਣ ਲਈ, ਨਾ ਕਿ ਅਸੀਂ ਉਹ ਕਿਸੇ ਕਮਰਸ਼ੀਅਲ ਕਿਸੇ ਚੀਜ਼ ਨੂੰ ਵਰਤਣ ਲਈ ਕੋਈ ਦਿੱਤਾ ਹੈਗਾ, ਸਿਰਫ ਆਪਣੇ ਇਹ ਖੇਤੀਬਾੜੀ ਦੇ ਕੰਮਾਂ ਦੇ ਆਉਣ ਜਾਣ ਲਈ।
ਤੁਹਾਨੂੰ ਲੱਗਦਾ ਹੈ ਕਿ ਇਹ ਰਸਤਾ ਤੁਸੀਂ ਆਪਣਾ ਉੱਥੋਂ ਦੀ ਸਟਾਪ ਲਾ ਲੈਂਦੇ ਹੋ, ਜੇ ਉੱਥੇ ਸਟਾਪਰ ਲਾ ਦਿੰਦੇ ਹੋ ਤੇ ਸਰਕਾਰ ਦਾ ਕੰਮ ਰੁਕੂਗਾ? ਕਿ ਖਰੇ ਇਸੇ ਕਰਕੇ ਉਹ ਜਿਹੜੀ ਤੂੰ ਤੂੰ ਮੈਂ ਮੈਂ ਚੱਲਦੀ ਰਹਿੰਦੀ, ਉੱਥੋਂ ਦੀ ਉਹ ਆਪਣਾ ਕੋਈ ਰਾਹ ਨਹੀਂ ਉਹਨਾਂ ਨੂੰ ਮਿਲਦਾ ਹੈਗਾ ਤਾਂ ਉਸੇ ਰਾਹ ਨੂੰ ਵਰਤਦੇ ਨੇ। ਜੇ ਤੁਸੀਂ ਉਹ ਰਾਹ ਬੰਦ ਕਰਦੇ ਹੋ ਤੇ ਉਹ ਰਾਹ ਨਹੀਂ ਵਰਤ ਸਕਣਗੇ, ਫਿਰ ਦੁਬਾਰਾ ਤੋਂ ਕੋਈ ਨਾ ਕੋਈ ਡਰ ਹੈਗਾ ਕਿ ਵੀ ਸਾਡੇ ਉੱਤੇ ਕੁਝ ਕੋਈ ਐਲੀਗੇਸ਼ਨ ਲਗਾ ਦੇਣਗੇ। ਲੋਕਾਂ ਨੂੰ ਹੁੰਦਾ ਹੀ ਹੈ ਕਿ ਵੀ ਜੇ ਅਸੀਂ ਰਾਹ ਉੱਥੋਂ ਆਪਣਾ ਚੱਕ ਲੈਂਦੇ ਹਾਂ, ਅਸੀਂ ਉੱਥੋਂ ਰਾਹ ਬੰਦ ਕਰ ਦਿੰਦੇ ਹਾਂ, ਬੈਰੀਕੇਡਰ ਲਗਾ ਦਿੰਦੇ ਹਾਂ, ਤੇ ਕੋਈ ਇੱਦਾਂ ਦੀ ਨੌਬਤ ਤੁਹਾਨੂੰ ਲੱਗਦੀ ਆਂਦੀ ਕਿ ਤੁਹਾਨੂੰ ਕਰਨਾ ਪਊਗਾ ਇੱਦਾਂ?
ਸਾਨੂੰ ਆਪ ਨੂੰ ਸਭ ਤੋਂ ਪਹਿਲਾਂ ਤਾਂ ਆਊਗੀ ਜਦੋਂ ਅਸੀਂ ਰਾਹ ਬੰਦ ਕਰਾਂਗੇ ਤਾਂ ਸਭ ਤੋਂ ਪਹਿਲਾਂ ਸਾਨੂੰ
ਇੱਦਾਂ ਦੀ ਪ੍ਰੋਬਲਮ ਤੁਹਾਨੂੰ ਲੱਗਦਾ ਆ ਸਕਦੀ ਹੈ ਕਿ ਜਿੱਦਾਂ ਦੀ ਗੁੰਡਾਗਰਦੀ ਹੁਣ ਚੱਲ ਰਹੀ ਹੈ ਤੇ ਕੀ ਕੁਝ ਹੋ ਸਕਦਾ ਉਸ ਵੇਲੇ? ਥੋੜਾ ਜਿਹਾ ਮੈਂ ਤਾਂ ਚਾਹੁੰਦੀ ਕਿ ਦਰਸ਼ਕਾਂ ਨੂੰ ਥੋੜਾ ਦੱਸ ਦਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਸੰਭਾਵਨਾ ਹੋ ਸਕਦੀ ਹੈ।
ਉੱਥੇ ਕੁਝ ਵੀ ਹੋ ਸਕਦਾ, ਕਿਉਂਕਿ ਸਾਨੂੰ ਅੱਜ ਤੋਂ ਕੋਈ ਕਰੀਬ ਤਿੰਨ ਕੁ ਮਹੀਨੇ ਪਹਿਲਾਂ ਕੋਈ ਗੈਂਗਸਟਰ ਸੀਗਾ, ਉਹਦੇ ਵੱਲੋਂ ਵੀ ਸਾਨੂੰ ਫੋਨ ਆਇਆ ਸੀਗਾ ਕਿ ਉਹ ਜਿਹੜਾ ਮਾਈਨਿੰਗ ਜਿਹੜੀ ਹੈਗੀ ਉਹ ਮੈਂ ਕਰਵਾਉਣੀ ਆ। ਤੇ ਸਾਡੇ ਵਿੱਚ ਜਿਹੜਾ ਸੀਗਾ ਇਸ ਗੱਲ ਨੂੰ ਲੈ ਕੇ ਕਾਫੀ ਡਰ ਸੀਗਾ। ਫਿਰ ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਇੱਕ ਸਾਡੀ ਆਪਣੀ ਪਰਸਨਲ ਬਣਾਈ ਹੋਈ ਆ ਇਹ ਐਂਟੀ ਕਰਪਸ਼ਨ ਕਮੇਟੀ ਬਣਾਈ ਆ, ਜਿਹਦਾ ਮੈਂ ਉਪ ਪ੍ਰਧਾਨ ਆ। ਪ੍ਰਧਾਨ ਸਾਡੇ ਮੰਗਲ ਸਿੰਘ ਜੀ ਆ, ਮੈਂ ਉਪ ਪ੍ਰਧਾਨ ਆ। ਤੇ ਅਸੀਂ ਰਲ ਕੇ ਦੋਨਾਂ ਧਿਰਾਂ ਨੇ ਜਿਹੜਾ ਹੈਗਾ ਇਸ ਚੀਜ਼ ਦਾ ਡਟ ਕੇ ਵਿਰੋਧ ਕੀਤਾ ਔਰ ਅਸੀਂ ਉਸ ਬੰਦੇ ਨੂੰ ਫਿਰ ਮੈਸੇਜ ਲਾ ਦਿੱਤਾ ਕਿ ਇਹ ਤੇਰੇ ਲਈ ਇੰਨਾ ਸੌਖਾ ਨਹੀਂ ਹੈਗਾ, ਤੇ ਫਿਰ ਉਹ ਪਿੱਛੇ ਹਟ ਗਿਆ।
ਅੱਛਾ, ਉਸ ਵੇਲੇ ਦੀ ਮੈਂ ਤੁਹਾਨੂੰ ਜ਼ਰੂਰ ਗੱਲ ਤੁਹਾਡੇ ਨਾਲ ਫੇਰ ਦੁਬਾਰਾ ਤੋਂ ਸਾਂਝੀ ਕਰਨਾ ਚਾਹਾਂਗੀ। ਜਿਸ ਵੇਲੇ ਮਾਈਨਿੰਗ ਚੱਲ ਰਹੀ ਸੀ, ਜਿਨ੍ਹਾਂ ਪਿਛਲੇ ਸਮਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਵੇਲੇ ਬੰਨ ਨੂੰ ਅਸਲੀ ਨੂੰ ਢਾਹ ਕੇ ਤੇ ਦੂਜਾ ਬੰਨ ਜਿਹੜਾ ਉਹ ਕ੍ਰੀਏਟ ਕੀਤਾ ਗਿਆ ਸੀ ਤੇ ਉੱਥੋਂ ਹੀ ਅੰਦਰੋਂ ਦੀ ਟਰਾਲੀਆਂ ਜਿਹੜੀਆਂ, ਟਰਾਲੀ ਔਰ ਟਿੱਪਰ ਜਿਹੜੇ ਉਹ ਭਰ ਕੇ ਉਹ ਸਿਲਕਿਆਂ ਨੇ ਪਿੰਡ ਦੇ ਵਿੱਚੋਂ ਦੀ, ਜਿਹਦੇ ਹੁਣੀ ਜ਼ਿਕਰ ਹੋ ਕੇ ਹਟਿਆ, ਉੱਥੋਂ ਦੀ ਕੱਢਿਆ ਜਾਂਦਾ ਸੀ। ਔਰ ਉਸ ਤੋਂ ਬਾਅਦ ਜਿਹੜਾ ਕਾਫੀ ਹੰਗਾਮਾ ਹੋਇਆ ਤਾਂ ਉਹ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ। ਸੋ ਉਹ ਤਸਵੀਰਾਂ ਵੀ ਦੁਬਾਰਾ ਤੋਂ ਤੁਹਾਡੇ ਅੱਗੇ ਉਹ ਇਸੇ ਸੈਗਮੈਂਟ ਦੇ ਵਿੱਚ ਮੈਂ ਜ਼ਰੂਰ ਦਿਖਾਵਾਂਗੀ ਤਾਂ ਕਿ ਉਹ ਇੱਕ ਰਿਮਾਈਂਡਰ ਜਿਹੜਾ ਉਹ ਦੁਬਾਰਾ ਤੋਂ ਅਸੀਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਇਸ਼ਾਰਾ ਕਰਦੀਆਂ ਨੇ ਕਿ ਅਗਰ ਇੱਕ ਆਮ ਇਨਸਾਨ ਆਪਣੀ ਅਹ, ਜ਼ਿੰਦਗੀ ਨੂੰ, ਆਪਣੀ ਲਾਈਫ ਨੂੰ ਜਿਸ ਤਰੀਕੇ ਨਾਲ ਜੀਣ ਦੀ ਕੋਸ਼ਿਸ਼ ਕਰਦਾ ਹੈ ਜਾਂ ਜਾਂ ਆਪਣੇ ਹੱਕਾਂ ਦੇ ਲਈ ਲੜਦਾ ਆ, ਤੇ ਉਸ ਨੂੰ ਕਿਸ ਤਰੀਕੇ ਦੀ ਪ੍ਰੋਬਲਮਸ ਜਿਹੜੀਆਂ ਉਹ ਫੇਸ ਕਰਨੀਆਂ ਪੈਂਦੀਆਂ ਨੇ। ਹਾਲਾਂਕਿ ਸਰਕਾਰਾਂ ਦੇ ਦਾਅਵੇ ਰਹਿੰਦੇ ਨੇ, ਸਰਕਾਰਾਂ ਦੇ ਨਾਲ ਤੁਰਦੇ ਵੀ ਨੇ ਲੋਕ, ਸਰਕਾਰਾਂ ਦੇ ਨਾਲ ਕੋਆਪਰੇਟ ਵੀ ਕਰਦੇ ਨੇ। ਹਾਲਾਂਕਿ ਆ ਜਿਹੜੀ ਮਾਈਨਿੰਗ ਦੀ ਗੱਲ ਚੱਲ ਰਹੀ ਹੈ, ਇਸ ਨੂੰ ਰਸਤਾ ਉਹ ਪਰਸਨਲ ਰਸਤੇ ਦੇ ਵਿੱਚੋਂ ਦੀ ਹੀ ਯੂਜ਼ ਕੀਤਾ ਜਾਂਦਾ ਹੈ ਔਰ ਉਸ ਦੇ ਬਾਵਜੂਦ ਵੀ ਧਮਕੀਆਂ ਭਰੇ ਕਾਲਸ ਆਉਂਦੇ ਨੇ। ਔਰ ਉਸ ਦੇ ਉੱਤੇ ਅਗਰ ਕਾਰਵਾਈ ਦੀ ਗੱਲ ਦੀ ਅਸੀਂ ਗੱਲ ਕਰੀਏ ਕਿ ਇੰਨੀ ਵਾਰ ਜਦੋਂ ਕੰਪਲੇਂਟ ਕੀਤੀ ਗਈ ਹੈ ਔਰ ਉਸ ਦੇ ਉੱਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਕਾਰਵਾਈ ਦੇ ਮੰਗ ਦੁਬਾਰਾ ਕਰਨ ਦੇ ਲਈ ਪ੍ਰਸ਼ਾਸਨ ਦੇ ਕੋਲ ਜਾਂਦੇ ਨੇ, ਕੀ ਇਸ ਦੇ ਉੱਤੇ ਕਾਰਵਾਈ ਹੋਏਗੀ? ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਦੁਬਾਰਾ ਤੋਂ ਤੁਹਾਡੇ ਅੱਗੇ ਹਾਜ਼ਰ ਜ਼ਰੂਰ ਹੋਵਾਂਗੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਇਨਸਾਫ ਵਾਕਈ ਹਜੇ ਪੂਰਾ ਅ, ਲੋਕਾਂ ਨੂੰ ਕਿਤੇ ਨਾ ਕਿਤੇ ਮਿਲਦਾ ਹੈ, ਇਹ ਚੀਜ਼ ਹਜੇ ਹੈਗੀ ਹੈ ਜਾਂ ਵਾਕਈ ਖਤਮ ਹੋ ਚੁੱਕਾ ਹੈ, ਇਹ ਸੋਚਣ ਵਾਲੀ ਗੱਲ ਹੋਵੇਗੀ। ਅਸੀਂ ਤੁਹਾਡੇ ਤੋਂ ਤਦ ਤੱਕ ਦੇ ਲਈ ਲੈਂਦੇ ਇਜਾਜ਼ਤ, ਬਨੇ ਰਹੋ Tha Independent News ਦੇ ਨਾਲ। nishasharma, Phillaur ਤੋਂ।